ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਕਮੇਟੀ ਮੋਹੱਲਾ ਭਦਰੋਆਂ ਵੱਲੋਂ ਉਪ ਪ੍ਰਧਾਨ ਕੇਵਲ ਕ੍ਰਿਸ਼ਨ ਦੀ ਅਗਵਾਈ 'ਚ ਬਾਬਾ ਬੀ ਆਰ ਅੰਬੇਡਕਰ ਜੀ ਦਾ ਜਨਮ ਦਿਵਸ ਮਨਾਇਆ ਗਿਆ। ਇਸ ਮੌਕੇ ਮੌਜੂਦ ਆਗੂਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ, ਕੇਕ ਕੱਟ ਕੇ ਬਾਬਾ ਬੀ ਆਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਸ਼ਹਿਰ ਦੇ ਨਾਮਵਰ ਲੋਕ ਬਿੱਟੂ ਅਜੇ ਐਮਸੀ, ਬਲਦੇਵ ਮਾਸਟਰ, ਮੁੰਸ਼ੀ ਰਾਮ ਸੁਰਿੰਦਰ, ਬਾਬਾ ਕਾਕਾ, ਸ਼ੰਕਰ, ਮੁਲਖਰਾਜ, ਵਿਜੇ ਕੁਮਾਰ ਮੌਜੂਦ ਰਹੇ।
ਅੱਜ ਰਵਿਦਾਸ ਮੰਦਿਰ ਅੰਬੇਦਕਰ ਨਗਰ ਭਦਰੋਆ ਪਠਾਨਕੋਟ ਵਿਖੇ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਬੜੀ ਸੁਸਾਇਟੀ ਵੱਲੋਂ ਸ਼ਰਧਾ ਨਾਲ ਮਨਾਇਆ ਜਾ ਰਿਹਾ। ਉਹਨਾਂ ਦੇ 1891 ਵਿੱਚ ਜਨਮ ਹੋਇਆ ਔਰ 133ਵਾਂ ਜਨਮ ਦਿਨ ਜਿਹੜਾ ਅਸੀਂ ਇੱਥੇ ਸਾਰੀ ਸੁਸਾਇਟੀ ਔਰ ਸਾਰੇ ਮੁਹੱਲਾ ਨਿਵਾਸੀ ਜਿਹੜੇ ਉਹ ਰਲ ਕੇ ਉਹ ਮਨਾ ਰਹੇ ਆ। ਸਾਨੂੰ ਉਹਨਾਂ ਦੇ ਜਿੰਨੇ ਵੀ ਉਹਨਾਂ ਦੇ ਕਾਰਜਕ੍ਰਮ ਨੇ, ਜਿੰਨੇ ਸਾਨੂੰ ਉਹਨਾਂ ਦੇ ਸਿੱਖਿਆਵਾਂ ਨੇ, ਉਹਨਾਂ ਤੇ ਸਾਨੂੰ ਚੱਲ ਕੇ ਤੇ ਆਪਣੀ ਇੱਕ ਚੰਗੀ ਸੁਸਾਇਟੀ ਨੂੰ ਜਿਹੜਾ ਯੋਗਦਾਨ ਜਿਹੜਾ ਉਹ ਦੇਣਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।